ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਸਭ ਦਾ ਨਿਊ ਵਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰ 'ਚ ਵਧੀਆ ਹੋਗੇ? ਤੇ ਵਲੌਗ ਜਿੱਧਰੋਂ ਛੋੜਿਆ ਸੀ, ਉੱਧਰੋਂ ਹੀ ਸ਼ੁਰੂ ਕੀਤਾ ਸੀ। ਤੇ ਬੱਚਿਆਂ ਨੇ ਸਵੇਰੇ ਖਾ ਲਿਆ ਸੀ ਉਹ ਪੂੜੀ ਤੇ ਛੋਲੇ, ਤੇ ਫਿਰ ਸ਼ਾਮ ਵੀ ਹੋ ਗਈ ਸੀ ਤੇ ਥੋੜ੍ਹੇ ਜਿਹੇ ਪੂੜੀ ਔਰ ਛੋਲੇ ਪਏ ਵੀ ਸਨ, ਪਰ ਰੌਣਕ ਨੂੰ ਲੱਗਿਆ ਸੀ ਕਿ ਮੈਨੂੰ ਪਾਸਤਾ ਬਣਾ ਕੇ ਦਿਓ। ਤੇ ਮੈਂ ਉਹਨੂੰ ਬੋਲਤਾ ਸੀ, ਮੈਂ ਕਿਹਾ ਮੈਂ ਬਿਲਕੁਲ ਪਾਸਤਾ ਨਹੀਂ ਖਾਂਗੀ। ਤੇ ਕਹਿ ਰਹੇ ਤੁਸੀਂ ਮੈਨੂੰ ਬਣਾ ਦਿਓ, ਤੇ ਮੈਂ ਠੀਕ ਹੈ, ਫਿਰ ਮੈਂ ਉਹਦੇ ਵਾਸਤੇ ਸਿਰਫ ਸਿੰਗਲ ਰੌਣਕ ਵਾਸਤੇ ਇਹ ਪਾਸਤਾ ਬਣਾ ਰਹੀ ਹਾਂ। ਤੇ ਨਾਲ ਜਸ ਲਈ ਮੈਂ ਉਹ ਕਰ ਦਾਂਗੀ ਆਲੂ ਜਿਹੇ ਫਰਾਈ, ਉਹ ਖਾਏਗਾ, ਕਿਉਂਕਿ ਉਹ ਵੀ ਪਾਸਤਾ ਨਹੀਂ ਖਾਂਦਾ, ਇਹ ਮਿਰਚ ਮਸਾਲੇ ਵਾਲਾ ਪਾਸਤਾ ਜਸ ਵੀ ਨਹੀਂ ਖਾਂਦਾ। ਤੇ ਬਸ ਮੈਂ ਰੌਣਕ ਵਾਸਤੇ ਮੈਂ ਇੱਕ ਪਿਆਜ਼ ਪਾਇਆ, ਅੱਧੀ ਸ਼ਿਮਲਾ ਮਿਰਚ, ਇੱਕ ਛੋਟੀ ਜਿਹੀ ਗਾਜਰ ਹੈ, ਤੇ ਇਹਨੂੰ ਮੈਂ ਚੌਪ ਕਰ ਲਾਂਗੀ। ਤੇ ਇੱਕ ਸਾਈਡ ਤੇ ਮੈਂ ਪਾਸਤਾ ਔਰ ਕੌਰਨ, ਥੋੜ੍ਹੇ ਜਿਹੇ ਕੌਰਨ ਪਏ ਸਨ, ਬਿਲਕੁਲ ਜਰਾ ਜਿਹਾ ਅੱਧੀ ਕਟੋਰੀ ਜਿੰਨੇ। ਤੇ ਬਸ ਮੈਂ ਉਹ ਕੌਰਨ ਪਾ ਕੇ ਉਹਨੂੰ ਉਬਾਲ ਤੇ। ਤੇ ਘਰ ਸਬਜ਼ੀ ਹੋਰ ਸਾਰੀ ਬਿਲਕੁਲ ਖਤਮ ਹੈ, ਕੋਈ ਸਬਜ਼ੀ ਨਹੀਂ ਪਈ। ਇਹ ਵੀ ਲਾਸਟ ਵਾਲੀ ਸਬਜ਼ੀ ਪਈ ਜਿਹੜੀ ਗਾਜਰ ਤੇ ਸ਼ਿਮਲਾ ਮਿਰਚ, ਉਹ ਮੈਂ ਮੰਗਾ ਲੈਂਦੀ ਹਾਂ, ਕਿਉਂਕਿ ਮੈਂ ਨਾ ਉਹ ਕਈ ਵਾਰ ਰੈਪ ਰੂਪ ਜਾਂ ਟਿੱਕੀ ਵਗੈਰਾ ਬਣਾ ਕੇ ਦਿੰਦੀ ਹਾਂ ਰੌਣਕ ਨੂੰ, ਤੇ ਥੋੜ੍ਹੀ ਬਹੁਤ ਮੈਂ ਕਹਿੰਦੀ ਹਾਂ ਸਬਜ਼ੀ ਹੋਵੇ ਤੇ ਨਾਲ ਬੱਚਾ ਖਾ ਲੇ। ਤੇ ਇੱਧਰ ਫਿਰ ਮੈਂ ਨਾ ਉਹ ਸਬਜ਼ੀਆਂ ਸਾਰੀ ਭੁੰਨ ਲਈਆਂ, ਤੇ ਇਹਦੇ 'ਚ ਨਾ ਮੈਂ ਉਹ ਪਾ ਲਿਆ ਕਿ ਔਰਗੈਨੋ ਵਾਲਾ ਸਪਰੈਡ, ਠੀਕ ਹੈ, ਜੋ ਅਸੀਂ ਬ੍ਰੈਡ 'ਤੇ ਲਾ ਕੇ ਖਾਂਦੇ ਹਾਂ, ਉਹ ਪਾਇਆ। ਤੇ ਨਾਲ ਮੈਂ ਪਾਈ ਹੈ ਉਹ ਰੈੱਡ ਸੌਸ, ਰੈੱਡ ਸੌਸ ਦਾ ਪੈਕਟ ਜਿਹੜਾ ਆਉਂਦਾ ਨਾ, ਰੈੱਡ ਸੌਸ ਪਾਸਤਾ ਦੀ, ਉਹ ਪਾ ਲਈ ਥੋੜ੍ਹੀ ਜਿਹੀ। ਤੇ ਇਹ ਮੈਂ ਪਾ ਰਹੀ ਹਾਂ ਉਹ ਵਾਲਾ ਪੈਕਟ, ਉਹ ਨਾ ਔਰਗੈਨੋ ਵਾਲੀ ਨਾ ਸਪਰੈਡ ਪਾ ਰਹੀ ਹਾਂ, ਔਰਗੈਨੋ ਵਾਲਾ। ਪਲੇਨ ਸਪਰੈਡ ਵੀ ਮਿਲਦਾ ਹੈ, ਸਾਰੇ ਸਪਰੈਡ ਮਿਲਦੇ, ਤੁਸੀਂ ਕੋਈ ਵੀ ਸਪਰੈਡ ਪਾ ਸਕਦੇ ਜੋ ਤੁਹਾਡੇ ਬੱਚਿਆਂ ਨੂੰ ਸਵਾਦ ਲੱਗਦਾ ਹੋਵੇ। ਤੇ ਮੈਂ ਇਹ ਵਾਲਾ ਸਪਰੈਡ ਪਾ ਤਾ ਕਿਉਂਕਿ ਇਹ ਮੇਰੇ ਤੋਂ ਪਿਆ ਸੀ, ਇਹ ਲੱਗ ਨਹੀਂ ਰਿਹਾ ਸੀ। ਦੇਖੋ, ਮੈਂ ਇਕੱਲੀ ਕਿੰਨਾ ਕੁ ਬ੍ਰੈਡ 'ਤੇ ਖਾ ਲਾਂਗੀ, ਰੌਣਕ ਆਪਣੀ ਮਰਜ਼ੀ ਨਾਲ ਖਾਂਦਾ, ਫਿਰ ਚੀਜ਼ਾਂ ਖਰਾਬ ਹੋਣ ਤੋਂ ਪਹਿਲੇ ਯੂਜ਼ ਹੋ ਜਾਣ, ਉਹ ਚੰਗਾ ਵੇ। ਤੇ ਮੈਂ ਇਸ ਲਈ ਇਹ ਇੱਧਰ ਯੂਜ਼ ਕਰ ਲਿਆ, ਕਿਉਂਕਿ ਇਹ ਤਾਂ ਅਲੱਗ ਤੋਂ ਮਿਓਨੀਸ ਪਾਉਂਦੀ ਜਾਂ ਕੋਈ ਹੋਰ ਚੀਜ਼ ਪਾਉਂਦੀ, ਮੈਂ ਸਪਰੈਡ ਹੀ ਪਾ ਤਾ। ਮੈਂ ਕਿਹਾ ਚੱਲ ਨਾਲੇ ਸਵਾਦ ਬਣ ਜਾਏਗਾ। ਤੇ ਮੈਂ ਇਹਦੇ 'ਚ ਪਾ ਤਾ ਸੀ, ਫਿਰ ਇਹ ਰੈੱਡ ਸੌਸ ਵੀ ਪਾ ਤੀ ਸੀ ਤੇ ਮੈਂ ਪਾਸਤਾ ਪਾ ਤਾ, ਤੇ ਨਾਲ ਹੀ ਮੈਂ ਉਹ ਪਾ ਤਾ ਸੀ, ਕੌਰਨ ਵੀ ਵਿੱਚ ਹੀ ਪੈ ਗਏ। ਠੀਕ ਹੈ ਜੀ, ਤੇ ਇਹ ਬਸ ਪਾਸਤਾ ਰੈਡੀ ਹੋ ਜਾਏਗਾ। ਲਾਸਟ ਵਿੱਚ ਮੈਂ ਇਹਦੇ 'ਚ ਪਾਇਆ ਸੀ ਥੋੜ੍ਹਾ ਜਿਹਾ ਔਰਗੈਨੋ ਔਰ ਥੋੜ੍ਹਾ ਜਿਹਾ ਰੈੱਡ ਚਿੱਲੀ ਫਲੇਕ, ਤੇ ਬਸ ਸਾਡਾ ਪਾਸਤਾ ਰੈਡੀ ਹੈ। ਤੇ ਉਸ ਤੋਂ ਬਾਅਦ ਇਹ ਸਾਰਾ ਪਾਸਤਾ ਨਾ ਮੈਂ ਇੱਕ ਬਾਊਲ ਵਿੱਚ ਨਿਕਾਲ ਲਾਂਗੀ। ਅੱਛੀ ਤਰ੍ਹਾਂ ਪਹਿਲੇ ਮੈਂ ਇਹਨੂੰ ਮਿਕਸ ਕਰ ਲਾਂਗੀ ਤੇ ਉਹਨੂੰ ਇੱਕ ਬਾਊਲ 'ਚ ਨਿਕਾਲ ਕੇ ਫਿਰ ਉੱਪਰ ਜੋ ਰੌਣਕ ਨੇ ਚੀਜ਼ ਵਗੈਰਾ ਲਗਾਣੀ ਹੈ, ਉਹ ਆਪ ਨੂੰ ਦਿਖਾਉਂਦੀ ਹਾਂ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਉੱਪਰ ਥੱਲੇ ਸਾਰਾ ਮਿਕਸ ਕਰ ਲਾਂਗੀ। ਤੇ ਬਹੁਤ ਅੱਛਾ ਬਣ ਗਿਆ ਸੀ। ਤੇ ਮੈਂ ਤਾਂ ਅਜੇ ਕੋਈ ਵੀ ਨਾ ਉਹ ਨਹੀਂ ਪਾਇਆ ਸੀ, ਜ਼ਿਆਦਾ ਆਇਲ ਵਗੈਰਾ ਵੀ ਨਹੀਂ ਪਾਇਆ ਸੀ, ਪਰ ਦੇਖੋ ਫਿਰ ਵੀ ਕਿੰਨਾ ਆਇਲ ਹੋ ਜਾਂਦਾ, ਕਿਉਂਕਿ ਇਹ ਜਿਹੜੀ ਸੌਸ ਹੈ ਨਾ, ਰੈੱਡ ਸੌਸ ਪਾਸਤਾ ਵੀ ਆਇਲ ਨਾਲ ਹੀ ਬਣਦੀ ਹੈ, ਉਹਦੇ 'ਚ ਵੀ ਆਇਲ ਹੁੰਦਾ ਹੈ। ਤੇ ਜਿਹੜਾ ਅਸੀਂ ਸਪਰੈਡ ਪਾਇਆ, ਉਹਦੇ 'ਚ ਵੀ ਆਪਣਾ ਹੁੰਦਾ ਹੈ, ਚਿਕਨਾਹਟ ਹੁੰਦੀ ਹੈ। ਤੇ ਬਸ ਜੀ, ਇਹ ਹੁਣ ਚੀਜ਼ ਲਗਾ ਕੇ ਨਾ ਤੇ ਇਹ ਡੋਂਗੇ 'ਚ ਪਾ ਕੇ ਨਾ ਮਾਈਕਰੋ 'ਚ ਰੱਖਤਾ ਹੈ ਕਿ ਚੀਜ਼ ਉੱਪਰ ਮੈਲਟ ਹੋ ਜਾਏ। 2 ਜਾਂ 2.5 ਮਿੰਟ ਵਾਸਤੇ ਰੱਖਤਾ ਹੈ। ਤੇ ਇਹ ਇੱਧਰ ਨਾ ਮੈਂ ਆਲੂ ਫਰਾਈ ਕਰਕੇ ਨਾ, ਤੇ ਉਹ KFC ਵਾਲਾ ਜਿਹੜਾ ਬਾਕਸ ਹੁੰਦਾ ਨਾ, ਖਾਲੀ ਹੋ ਜਾਂਦਾ, ਮੈਂ ਉਹਨੂੰ ਰੱਖ ਲੈਂਦੀ ਹਾਂ। ਤੇ ਜਸ ਨਾ ਖੁਸ਼ ਹੁੰਦਾ, ਮੈਂ ਉਹਦੇ 'ਚ ਉਹਨੂੰ ਆਲੂ ਫਰਾਈ ਪਾ ਤੇ ਸਨ ਉਸ ਬਾਕਸ ਵਿੱਚ ਹੀ, ਤੇ ਨਾਲ ਮੈਂ ਇਹਦੇ ਚਿੱਲੀ ਪੋਟੈਟੋ ਵੀ ਬਣਾ ਰਹੀ ਹਾਂ। ਤੇ ਬਸ ਇਹ ਮਾਈਕਰੋ 'ਚੋਂ ਬਾਹਰ ਆ ਗਿਆ। ਦੇਖੋ ਕਿੰਨਾ ਵਧੀਆ ਇਹ ਚੀਜ਼ ਮੈਲਟ ਹੋਈ ਏ। ਇਹ ਉਸ ਵਾਰ ਰੌਣਕ ਕੋਈ ਚੀਜ਼ ਨਾ ਨਵੀਂ ਲੈ ਕੇ ਆਇਆ ਸੀ। ਤੇ ਬਸ ਇਹ ਇੱਧਰ ਆਪਣਾ ਖਾ ਰਿਹਾ, ਦਿਖਾ ਰਿਹਾ, ਮੈਂ KFC ਤੋਂ ਮੰਗਵਾਏ ਨੇ, ਮੈਂ ਘਰੋਂ ਹੀ ਬਣਾ ਕੇ ਪਾ ਕੇ ਦਿੱਤੇ ਨੇ ਡੱਬੇ 'ਚ। ਤੇ ਖੁਸ਼ ਹੋ ਰਿਹਾ। ਤੇ ਨਾਲ ਥੋੜ੍ਹੀ ਥੋੜ੍ਹੀ ਬੱਚਿਆਂ ਨੂੰ ਕੈਂਪਾ ਦਿੱਤੀ ਸੀ। ਤੇ ਸ਼ਾਮ ਦਾ ਹੋ ਗਿਆ, ਮਤਲਬ ਸ਼ਾਮ ਔਰ ਰਾਤ ਦੋਨੋਂ ਹੀ। ਤੇ ਬਸ ਜੀ ਰਾਤ ਦਾ ਡਿਨਰ ਇਹੀ ਸਮਝੋ ਤੁਸੀਂ ਬੱਚਿਆਂ ਦਾ, ਕਿਉਂਕਿ ਉਹ ਕਹਿੰਦੇ ਮੈਂ ਛੋਲੇ ਪੂੜੀ ਨਹੀਂ ਖਾਂਗਾ। ਪੂੜੀਆਂ ਦੋ ਚਾਰ ਹੀ ਪਈ, ਜ਼ਿਆਦਾ ਪਈਆਂ ਵੀ ਨਹੀਂ ਸਨ। ਤੇ ਬਸ ਇਹ ਹੁਣ ਆਪ ਨੂੰ ਦਿਖਾ ਰਿਹਾ ਸੀ, ਇਹ ਚੀਜ਼ ਨਾ ਇਸ ਵਾਰ ਕੋਈ ਨਵੀਂ ਲੈ ਕੇ ਆਇਆ ਸੀ ਤੇ ਇਹ ਮੈਨੂੰ ਦਿਖਾ ਰਿਹਾ ਸੀ ਚੀਜ਼ ਦੀ ਨਾ, ਕੀ ਬੋਲਦੇ ਨੇ, ਖਿਚਾਈ, ਖਿੱਚ ਖਿੱਚ ਕੇ ਜਾਂ ਕੀ ਕਿਵੇਂ ਹੁੰਦੀ ਹੈ ਚੀਜ਼, ਦੇਖੋ। ਤੇ ਆਪ ਨੂੰ ਇਹ ਚੀਜ਼ ਦਿਖਾ ਰਿਹਾ ਕਿ ਇਹ ਚੀਜ਼ ਕਿੰਨੀ ਵਧੀਆ, ਮੈਂ ਆਪ ਨੂੰ ਪੈਕੇਟ ਦਿਖਾਵਾਂਗੀ, ਠੀਕ ਹੈ। ਤੇ ਬਸ ਜੀ ਇਹ ਬੱਚਿਆਂ ਦਾ ਡਿਨਰ ਹੋ ਗਿਆ।
The next day.
Hello ਜੀ, ਸਤਿ ਸ਼੍ਰੀ ਅਕਾਲ ਜੀ, welcome ਹੋ ਗਿਆ ਜੀ ਆਪ ਸਭ ਦਾ ਨਵੇਂ ਦਿਨ 'ਚ। ਤੇ ਦਿਨ ਚੜ੍ਹ ਗਿਆ ਸੀ ਤੇ ਇੱਧਰ ਇਹ ਆ ਗਈ ਕੀ ਇਹ ਕੰਮ ਤੇ, ਤੇ ਇਹ ਕੁੜੀ ਕੰਮ ਕਰ ਰਹੀ ਹੈ ਆਪਣਾ ਕਿਚਨ 'ਚ, ਭਾਂਡੇ ਭੁੰਡੇ ਧੋ ਰਹੀ ਹੈ। ਤੇ ਇਸ ਤੋਂ ਬਾਅਦ ਇਹ ਝਾੜੂ ਮਾਰੇਗੀ। ਤੇ ਜਦ ਤੱਕ ਮੈਂ ਆਪਣੇ ਬੈੱਡ ਦੀ ਬੈੱਡ ਸ਼ੀਟ ਝਾੜ ਲਈ ਏ, ਠੀਕ ਹੈ ਜੀ। ਤੇ ਮੈਂ ਹੁਣ ਉਹ ਵਾਲੀ ਇਹ ਬੈੱਡ ਸ਼ੀਟਾਂ ਕੋਈ ਜ਼ਿਆਦਾ ਵਧੀਆ ਨਹੀਂ ਨਿਕਲੀਆਂ, ਪਰ ਠੀਕ ਹੈ, ਕੰਮ ਚਲਾਊ ਨੇ ਤੇ ਕੰਮ ਚੱਲ ਜਾਂਦਾ ਜੀ। ਤੇ ਚਲੋ ਜੀ, ਹੁਣ ਉਹ ਝਾੜੂ ਮਾਰ ਰਹੀ ਸੀ ਤੇ ਮੈਂ ਉਹਨੂੰ ਕਿ ਮੈਂ ਨਾ ਦਰਾਜ ਕੱਢ ਲਏ, ਮੈਂ ਦਰਾਜ ਸਾਫ਼ ਕਰਾਏ ਨੇ। ਦਰਾਜ 'ਚ ਨਾ ਮਿੱਟੀ ਮੁੱਟੀ ਬਹੁਤ ਹੋ ਰੱਖੀ ਸੀ ਤੇ ਇਹ ਰੱਸੀਆਂ ਰੁੱਸੀਆਂ ਜਿਵੇਂ ਫਾਲਤੂ ਵਾਲਾ ਸਮਾਨ ਪਿਆ ਹੁੰਦਾ ਨਾ, ਤੇ ਉਹ ਰੱਖ ਦਿੰਦੇ ਹਾਂ। ਤੇ ਮੈਂ ਦਰਾਜ ਸਾਫ਼ ਕਰਵਾ ਲਏ ਸੀ। ਤੇ ਇਸ ਤੋਂ ਬਾਅਦ ਜੀ ਮੈਂ ਕਰਾਂਗੀ ਆਪਣੀ ਰੋਟੀ ਦੀ ਤਿਆਰੀ, ਫਿਰ ਮੈਂ ਆਪ ਨੂੰ ਮਿਲਣੀ ਆ ਜੀ।
A few minutes later.
ਅੱਜ ਬਣਾਵਾਂਗੇ ਅਸੀਂ ਪੰਜਾਬੀਆਂ ਵਾਲੀ ਆਲੂ ਵੜੀਆਂ ਤੇ ਸਾਡੀ ਪ੍ਰੋਫੈਸ਼ਨਲ ਸਬਜ਼ੀ, ਤੇ ਜੋ ਸਭ ਨੂੰ ਪਸੰਦ ਆਂਦੀ ਏ। ਤੇ ਉਹਦੇ ਪੈਂਦੇ ਨੇ ਦੋ ਪਿਆਜ਼, ਲਸਣ, ਦੋ ਤਿੰਨ ਟਮਾਟਰ, ਤੇ ਬਸ ਜੀ ਇਹਨਾਂ ਨੂੰ ਅਸੀਂ ਪੀਸ ਲਾਂਗੇ, ਦੋ ਹਰੀਆਂ ਮਿਰਚਾਂ। ਤੇ ਬਸ ਇਹ ਸਾਰਾ ਮਸਾਲਾ ਮੈਂ ਧੋ ਧਾ ਕੇ ਚੰਗੀ ਤਰ੍ਹਾਂ ਪੀਸ ਲਾਂਗੀ ਤੇ ਪੀਸ ਕੇ, ਉਹ ਕੱਟ ਕੇ ਪੀਸ ਲਾਂਗੀ, ਸੌਰੀ, ਪਹਿਲੇ ਥੋੜ੍ਹੀ ਪੀਸ ਲਾਂਗੀ, ਪਹਿਲੇ ਕੱਟਾਂਗੀ ਵੀ ਤਾਂ ਸਹੀ, ਭੁੱਲ ਜਾਂਦੀ ਹਾਂ। ਤੇ ਬਸ ਜੀ ਮੈਂ ਇੱਧਰ ਆਪਣੇ ਕਰ ਰਹੀ ਸੀ ਮਸਾਲੇ ਦੀ ਤਿਆਰੀ ਤੇ ਇੱਧਰ ਇਹ ਆਪਣਾ ਝਾੜੂ ਪੋਚਾ ਕਰ ਰਹੀ ਹੈ, ਠੀਕ ਹੈ ਜੀ। ਤੇ ਨਾਲ ਨਾਲ ਮੈਂ ਕੱਟ ਲਾਂਗੀ ਆਲੂ ਤੇ ਨਾਲ ਨਾਲ ਮੈਂ ਨਿਕਾਲ ਲਾਂਗੀ। ਮਾਂਹ ਦੀ ਵੜੀਆਂ ਵੀ ਹੁੰਦੀਆਂ ਨੇ, ਮਾਂਹ ਦੀ ਵੜੀਆਂ ਨਹੀਂ, ਮਾਂਹ ਦੀ ਦਾਲ ਦੀ ਵੜੀਆਂ ਹੁੰਦੀਆਂ ਨੇ ਤੇ ਮੂੰਗ ਦੀ ਵੜੀਆਂ ਵੀ ਹੁੰਦੀਆਂ। ਤੇ ਮੈਂ ਪਾਈਆਂ ਸੀ ਮੂੰਗ ਦੀ ਵੜੀਆਂ, ਮੈਂ ਮਾਂਹ ਦੀ ਦਾਲ ਦੀ ਵੜੀਆਂ ਨਹੀਂ ਪਾਈਆਂ, ਕਿਉਂਕਿ ਮਾਂਹ ਦੀ ਦਾਲ ਦੀ ਵੜੀਆਂ ਰੌਣਕ ਨਹੀਂ ਖਾਂਦਾ, ਉਹਨੂੰ ਫਿਰ ਮਿਰਚਾਂ ਲੱਗਦੀਆਂ ਨੇ। ਤੇ ਫਿਰ ਉਹ ਥੋੜ੍ਹੀ ਸਪਾਈਸੀ ਵਾਲੀ ਵੜੀਆਂ ਹੁੰਦੀਆਂ ਨਾ, ਤੇ ਤਾਂ ਮੈਂ ਫਿਰ ਕਿਹਾ ਚੱਲ ਮੂੰਗ ਦਾਲ ਦੀ ਵੜੀਆਂ ਪਾ ਲੈਂਦੀ ਹਾਂ, ਜਿਹੜੀ ਪੀਲੀ ਵਾਲੀ ਹੁੰਦੀ ਹੈ। ਇਹ ਰਹੀਆਂ ਜੀ, ਮੈਂ ਕੱਢੀਆਂ। ਇਹ ਵੀ ਮੇਰੇ ਤੋਂ ਥੋੜ੍ਹੀ ਜਿਹੀ ਪਈਆਂ ਸਨ, ਹਜੇ ਥੋੜ੍ਹੀ ਜਿਹੀ ਮੈਂ ਰੱਖਤੀ, ਥੋੜ੍ਹੀ ਜਿਹੀ ਪਾ ਲਈਆਂ ਨੇ। ਤੇ ਉਹ ਵਾਲੀ ਮਾਂਹ ਦੀ ਦਾਲ ਦੀ ਵੜੀਆਂ ਹੀ ਪਈਆਂ ਹੁੰਦੀਆਂ। ਦੇਖੋ, ਮਾਂਹ ਦੀ ਨਿਕਲਦਾ ਬਾਰ ਬਾਰ ਮੇਰੇ ਮੂੰਹ ਚੋਂ, ਮਾਂਹ ਦੀ ਦਾਲ ਦੀ ਵੜੀਆਂ ਜਿਹੜੀਆਂ ਹੁੰਦੀਆਂ ਨੇ ਬਰਾਊਨ ਵਾਲੀਆਂ, ਉਹ ਹੀ ਪਈਆਂ ਨੇ। ਤੇ ਬਸ ਜੀ ਇੱਧਰ ਇੱਕ ਪਾਸੇ ਮੈਂ ਜਸ ਲਈ ਬਣਾ ਰਹੀ ਸਾਂ ਮੈਗੀ ਤੇ ਇੱਕ ਪਾਸੇ ਮੈਂ ਧਰੀ ਸੀ ਕੜਾਹੀ। ਤੇ ਮੈਂ ਕਿਹਾ ਚਲੋ ਜੀ ਵੜੀਆਂ ਕਰ ਲੈਂਦੇ ਹਾਂ ਫਰਾਈ, ਠੀਕ ਹੈ ਜੀ। ਤੇ ਫਰਾਈ ਕੀਤੇ ਬਿਨਾਂ ਤੇ ਇਹ ਬਣਨੀਆਂ ਨਹੀਂ, ਨਾ ਸਵਾਦ ਆਉਣਾ ਹੈ। ਤੇ ਇੱਥੋਂ ਥੱਲੋਂ ਮੈਂ ਇੱਥੇ ਰੱਖਦੇ ਨਾ ਕੂੜੇ ਦੀ ਬਾਲਟੀ ਤੇ ਵਿਮ ਲਿਕੁਇਡ, ਥੱਲੇ ਜਿਹੜੀ ਜਗ੍ਹਾ ਹੁੰਦੀ ਹੈ ਸ਼ੈਂਕ ਥੱਲੇ, ਤੇ ਮੈਂ ਕੁੜੀ ਕੋਲੋਂ ਵੀ ਸਾਫ਼ ਕਰਵਾ ਰਹੀ ਸਾਂ। ਤੇ ਨਾਲ ਨਾਲ ਮਸਾਲਾ ਪਿਸ ਗਿਆ ਤੇ ਨਾਲ ਨਾਲ ਹੀ ਮੈਂ ਹੁਣ ਆਪਣੀ ਕਰਾਂਗੀ ਤਿਆਰੀ। ਇੱਧਰ ਮੈਂ ਘਿਓ ਪਾ ਲਿਆ, ਉਹ ਘਿਓ ਕਹਿੰਦੇ ਉਧਰ ਕਨੋਲਾ ਜਿਹੜਾ ਲਿਆਨੇ ਆਂ ਅਸੀਂ, ਕਨੋਲਾ ਰਿਫਾਈਂਡ, ਉਹ ਪਾ ਲਿਆ, ਠੀਕ ਹੈ ਜੀ। ਇਹ ਮਸਾਲਾ ਪੀਸ ਗਿਆ ਤੇ ਬਸ ਉਹਦੇ, ਇਹ ਦੇਖੋ, ਇਹ ਵੀਡੀਓ ਬਣਾਉਣ ਦੇ ਚੱਕਰ ਵਿੱਚ ਨਾ ਇਹ ਹੁੰਦਾ ਹੈ, ਮੇਰੇ ਇੱਕ ਹੱਥ 'ਚ ਕੈਮਰਾ ਹੈ ਤੇ ਇੱਕ ਹੱਥ 'ਚ ਇਹ ਮਸਾਲਾ ਦੇਖੋ ਸਾਈਡ ਤੋਂ ਨਿਕਲ ਗਿਆ, ਮੇਰਾ ਕੰਮ ਵੱਧ ਗਿਆ। ਤੇ ਫਿਰ ਮੈਂ ਸਾਰਾ ਹਟਾ ਕੇ ਪਹਿਲੇ ਗੈਸ ਸਾਫ਼ ਕੀਤੀ ਹੈ ਪੂਰੀ, ਤੇ ਫਿਰ ਮੈਂ ਸਬਜ਼ੀ ਨੂੰ ਤੜਕਾ ਲਾਵਾਂਗੀ। ਐਵੇਂ ਅਗਰ ਮੈਂ ਬਣਾ ਲੈਂਦੀ ਨਾ ਤੇ ਫਿਰ ਉਹ ਬੜੀ ਸਮੈਲ ਸਮੈਲ ਜਿਹੀ ਹੋ ਜਾਂਦੀ, ਜਲਨ ਜਲਨ ਦੀ। ਤੇ ਬਸ ਜੀ, ਉਸ ਤੋਂ ਬਾਅਦ ਜੀ ਇਹ ਮੈਂ ਉਹ ਪੀਸਿਆ ਹੋਇਆ ਮਸਾਲਾ ਪਾ ਤਾ ਹੈ, ਕਨੋਲਾ ਆਇਲ ਪਾ ਤਾ ਹੈ ਤੇ ਹੁਣ ਮੈਂ ਸਾਰੇ ਪਾਵਾਂਗੀ ਮਸਾਲੇ। ਇੱਕ ਪਾਸੇ ਮੈਂ ਆਪ ਨੂੰ ਦਿਖਾ ਤੇ ਮੈਂ ਵੜੀਆਂ ਫਰਾਈ ਕਰ ਲਈਆਂ ਨੇ, ਠੀਕ ਹੈ। ਗੈਸ ਮੈਂ ਘਿਓ ਦੀ ਕਰਤੀ ਹੈ ਬੰਦ ਤੇ ਇੱਕ ਪਾਸੇ ਮੈਂ ਆਲੂ ਵੀ ਕੱਟੇ ਹੋਏ ਨੇ। ਤੇ ਬਸ 2 ਤੋਂ 2.5 ਚਮਚ ਪਾਵਾਂਗੀ ਮੈਂ ਧਨੀਆ, ਇਹ ਥੋੜ੍ਹੀ ਸਬਜ਼ੀ ਕਰਾਰੀ ਬਣਦੀ ਏ। ਤੇ ਇਹ ਜਿਹੜਾ ਮੈਂ ਪਾ ਰਹੀ ਹਾਂ ਨਾ, ਇਹ ਭੁੰਨਿਆ ਜੀਰਾ ਹੈਗਾ। ਮੈਂ ਖੜਾ ਜੀਰਾ ਤੜਕੇ 'ਚ ਨਹੀਂ ਪਾਇਆ, ਮੈਂ ਮਾੜਾ ਜਿਹਾ ਭੁੰਨਿਆ ਜੀਰਾ ਜਿਹੜਾ ਪੀਸਿਆ ਹੋਇਆ ਮਿਲਦਾ ਨਾ ਮਾਰਕੀਟ ਤੋਂ ਰੈਡੀਮੇਡ, ਉਹ ਪਾ ਤਾ ਥੋੜ੍ਹਾ ਜਿਹਾ, ਠੀਕ ਹੈ ਜੀ। ਤੇ ਹੁਣ ਪਾ ਲਾਂਗੇ ਜੀ ਆਪਣਾ ਇਹ ਅੱਧਾ ਚਮਚ ਨਾ ਹਲਦੀ, ਇਹ ਅੱਧੀ ਚਮਚੀ ਹਲਦੀ ਪਾ ਤੀ ਹੈ ਮੈਂ, ਠੀਕ ਹੈ ਜੀ। ਮੈਂ ਜਿਵੇਂ ਮਸਾਲਾ ਦੱਸ ਰਹੀ ਹਾਂ, ਇਵੇਂ ਬਣਾਓਗੇ ਤੇ ਬਹੁਤ ਸਵਾਦ ਬਣੇਗੀ ਸਬਜ਼ੀ, ਬਹੁਤ ਵਧੀਆ ਬਣੀ ਸੀ। ਤੇ ਆਪ ਮੇਰੇ ਤਰੀਕੇ ਨਾਲ ਬਣਾ ਕੇ ਵੇਖਣਾ ਤੇ ਬਹੁਤ ਸਵਾਦ ਆਏਗਾ ਸਬਜ਼ੀ ਬਣਾਉਣ ਦਾ। ਤੇ ਬਸ ਜੀ, ਹੁਣ ਪਾਵਾਂਗੇ ਜੀ ਆਪਣੇ ਹਿਸਾਬ ਨਾਲ ਨਮਕ। ਪਹਿਲੇ ਨਮਕ ਥੋੜ੍ਹਾ ਹੀ ਪਾਉਣਾ ਜੇ, ਕਿਉਂਕਿ ਵੜੀਆਂ ਵੀ ਹੁੰਦੀਆਂ ਨਾ ਕਰਾਰੀਆਂ, ਤੇ ਜੇ ਨਮਕ ਲੱਗਿਆ ਘੱਟ ਵੱਧ ਏ ਤੇ ਫਿਰ ਅਸੀਂ ਹੋਰ ਪਾ ਲਾਂਗੇ। ਤੇ ਪਹਿਲੇ ਨਮਕ ਥੋੜ੍ਹਾ ਹੀ ਪਾਇਆ ਸੀ। ਤੇ ਮੇਨ ਜੇ ਇਹ ਪਾਉਣਾ ਜੀ ਅਸੀਂ ਕਿਚਨ ਕਿੰਗ ਮਸਾਲਾ, ਉਹ ਪਏਗਾ ਜੀ ਇੱਕ ਚਮਚ ਪੂਰਾ ਵੱਡਾ। ਇਹ ਜਿਹੜਾ ਮੇਰਾ ਚਮਚ ਤੁਸੀਂ ਦੇਖ ਲਿਓ, ਉਹਨਾਂ ਨੂੰ ਕੀ ਬੋਲਦੇ ਨੇ, ਟੇਬਲ ਸਪੂਨ ਬੋਲਦੇ ਨੇ, ਟੀ ਸਪੂਨ ਬੋਲਦੇ ਨੇ, ਇਹ ਪਏਗਾ ਚਮਚ। ਤੇ ਅੱਧਾ ਚਮਚ ਮੈਂ ਦੇਖੋ ਲਾਲ ਮਿਰਚਾਂ ਵੀ ਪਾ ਤੀਆਂ ਅੱਜ। ਮੈਂ ਹਰੀ ਮਿਰਚਾਂ ਤੇ ਪਾਈਆਂ ਪਾਈਆਂ ਸੀ, ਅੱਜ ਮੈਂ ਲਾਲ ਮਿਰਚਾਂ ਵੀ ਪਾਈਆਂ, ਕਿਉਂਕਿ ਸਬਜ਼ੀ ਨਾ ਇਹ ਥੋੜ੍ਹੀ ਕਰਾਰੀ ਸਵਾਦ ਲੱਗਦੀ ਏ। ਤੇ ਇਹ ਪਾ ਤੀ ਜੀ ਮੈਂ ਕਸਤੂਰੀ ਮੇਥੀ, ਠੀਕ ਹੈ ਜੀ। ਤੇ ਬਸ ਜੀ, ਹੁਣ ਅਸੀਂ ਰੱਖ ਦਾਂਗੇ ਇਹਨੂੰ ਮਸਾਲਾ ਮਿਕਸ ਕਰਕੇ ਥੋੜ੍ਹੀ ਦੇਰ ਭੁੰਨਣ ਵਾਸਤੇ। ਤੇ ਬਸ ਜੀ, ਹੁਣ ਅਸੀਂ ਕਰ ਦਾਂਗੇ ਮਸਾਲਾ ਮਿਕਸ। ਤੇ ਵਿੱਚ ਆ ਗਿਆ ਸੀ ਮੇਰੀ ਦੁਬਈ ਵਾਲੀ ਕੁੜੀ ਦਾ ਫੋਨ, ਤੇ ਮੈਂ ਫੋਨ ਸੁਣਨ ਲੱਗ ਗਈ ਸੀ। ਉਹਦੀ ਘੰਟੀ ਵੱਜੀ ਸੀ, ਆਪ ਸਭ ਨੇ ਸੁਣਿਆ ਹੋਇਆ ਘੰਟੀ ਵੱਜਦੀ ਪਈ ਫੋਨ ਦੀ, ਤੇ ਇਸ ਕਰਕੇ ਫੋਨ ਆਇਆ ਸੀ। ਤੇ ਬਸ ਜੀ, ਹੁਣ ਇਹ ਮਸਾਲਾ ਮਿਕਸ ਹੋ ਗਿਆ ਤੇ ਅਸੀਂ ਇਹਦੇ ਵਿੱਚ ਪਾ ਤੀਆਂ ਆਲੂ ਵੜੀਆਂ, ਠੀਕ ਹੈ ਜੀ। ਤੇ ਨਾਲ ਮੈਂ ਇੱਕ ਪਾਸੇ ਧਰ ਤੇ ਨੇ ਚਾਵਲ, ਤੇ ਇਹ ਚਾਵਲ ਨੇ ਜੀ ਜਿਹੜੇ ਹੁਣ ਸਰਦਾਰ ਜੀ ਲੈ ਕੇ ਦੇ ਗਏ ਨੇ ਇੰਡੀਆ ਗੇਟ ਵਾਲੇ। ये चिया सीड, गिलास और ये पानी। ये पानी आज कम पी लिया क्योंकि अभी इसको 12-15 घंटे नहीं हुए, पर मैं फिर भी पी लूँगी क्योंकि मुझे पीना है। तो चलो जी, मैं आपको चिया सीड बना के फिर मिलती हूँ। ਗਿਲਾਸ 'ਚ ਚੀਆ ਸੀਡ ਪਾ ਲਾਂ ਤੇ ਪਾਣੀ ਪਾ ਲਵਾਂ, ਠੀਕ ਹੈ। ਜੇ 15 ਘੰਟੇ ਹੋ ਜਾਣਗੇ ਤੇ ਬਿਲਕੁਲ ਡਾਰਕ ਯੈਲੋ ਹੋ ਜਾਏਗਾ।
ਠੀਕ ਹੈ। ਬਸ ਜੀ, ਉਧਰ ਇੱਕ ਪਾਸੇ ਮੈਂ ਸਬਜ਼ੀ ਧਰਤੀ ਸੀ ਤੇ ਇੱਕ ਪਾਸੇ ਚਾਵਲ ਉਬਲ ਰਹੇ ਸਨ। ਤੇ ਬਸ ਫਿਰ ਮੈਂ ਅੰਦਰ ਆ ਗਈ ਸੀ। ਮੈਂ ਕਿਹਾ ਮੈਂ ਚੀਆ ਸੀਡ ਪੀ ਲਵਾਂ, ਕਿਉਂਕਿ ਮੈਂ ਰੁਕੀ ਇਸ ਲਈ ਸੀ ਨਾ, ਤੇ ਅੱਜ 12 ਮੈਂ ਇਸ ਲਈ ਵਜਾ ਤੇ, ਵੈਸੇ ਮੈਂ ਸਵੇਰੇ ਸਵੇਰੇ ਪੀ ਲੈਂਦੀ ਹਾਂ ਤੇ ਅੱਜ ਮੈਂ ਲੇਟ ਕਰਤਾ, ਕਿਉਂਕਿ ਨਾ ਮੇਥਰੇ ਦਾ ਪਾਣੀ ਨਾ ਤਿਆਰ ਨਹੀਂ ਹੋਇਆ ਸੀ ਅਜੇ। ਤੇ ਹੁਣ ਠੰਡਾ ਥੋੜ੍ਹਾ ਮੌਸਮ ਹੋ ਗਿਆ ਨਾ, ਤੇ ਹੁਣ ਜਲਦੀ ਜਲਦੀ ਮੇਥਰੇ ਦਾ ਪਾਣੀ ਤਿਆਰ ਨਹੀਂ ਹੁੰਦਾ, ਕਿਉਂਕਿ ਇਹਨੂੰ ਘੱਟ ਤੋਂ ਘੱਟ ਵੀ ਤੁਹਾਨੂੰ 15 ਘੰਟੇ ਤੇ ਚਾਹੀਦੇ ਨੇ, ਕਿਉਂਕਿ ਇਹ ਆਪਣਾ ਪੂਰਾ ਅਸਰ ਛੋੜੇਗਾ ਤੇ ਤਾਂ ਤੁਹਾਡੇ 'ਚ ਅਸਰ ਆਏਗਾ ਨਾ। ਤੇ ਦੇਖੋ, ਅੱਜ ਵੀ ਇਹਦਾ ਰੰਗ ਨਾ ਲਾਈਟ ਹੈਗਾ, ਇਹ ਲਾਈਟ ਯੈਲੋ ਜਿਹਾ ਹੈਗਾ। ਤੇ ਚਲੋ ਜੀ, ਕੋਈ ਨਹੀਂ, ਫਿਰ ਵੀ ਮੈਂ ਪੀ ਲਿੱਤਾ ਸੀ। ਮੈਂ ਕਿਹਾ ਮੈਂ ਪੀ ਲਵਾਂ, ਕਿਉਂਕਿ ਮੈਂ ਨਹਾ ਧੋ ਲਿਆ ਸੀ, ਮੈਂ ਸਵੇਰੇ ਚਾਹ ਵੀ ਪੀ ਚੁੱਕੀ ਹਾਂ ਇੱਕ ਵਾਰੀ, ਤੇ ਹੁਣ ਮੇਰਾ ਲੰਚ ਵੀ ਰੈਡੀ ਹੋ ਗਿਆ। ਤੇ ਮੈਂ ਕਿਹਾ ਫਿਰ ਇਹਨੇ ਤੇ ਰਹਿ ਹੀ ਜਾਣਾ ਵਿਚਕਾਰ ਹੀ, ਤੇ ਮੈਂ ਕਿਹਾ ਚੱਲ ਪਹਿਲੇ ਪੀ ਲਵਾਂ, ਪੀ ਕੇ ਫਿਰ ਮੈਂ ਘੰਟਾ ਵੀ ਪਾਣਾ ਹੈ ਗੈਪ ਦਾ, ਤੇ ਗੈਪ ਘੰਟਾ ਪਾ ਕੇ ਤੇ ਫਿਰ ਕੋਈ ਅਸੀਂ ਰੋਟੀ ਰੂਟੀ ਖਾਵਾਂਗੇ ਨਾ, ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਫਟਾਫਟ ਪੀ ਲਵਾਂ ਤੇ ਕੰਮ ਖਤਮ ਕਰਾਂ। ਬਈ ਦੇਖੋ, ਹੁਣ ਤੇ ਇਹ ਉਹ ਆਦਤ ਹੀ ਬਣ ਗਈ ਏ ਰੋਜ਼ ਦੀ ਪੀਣ ਦੀ, ਤੇ ਇੱਕ ਦਿਨ ਛੁੱਟਦਾ ਤੇ ਅਜੀਬ ਲੱਗਦਾ ਕਿ ਹਾਂ ਜੀ, ਅੱਜ ਕੋਈ ਅਸੀਂ ਲਿੱਤਾ ਨਹੀਂ ਆਪਣੇ ਵਾਸਤੇ। ਤੇ ਚਲੋ ਜੀ, ਜਦ ਤੱਕ ਲੈ ਸਕਨੇ ਆਂ, ਲੈਨੀ ਆਂ, ਜਦ ਕੁਛ ਹੋਰ ਮਿਲੇਗਾ ਤੇ ਫਿਰ ਦੇਖਾਂਗੇ। ਜਦ ਤੱਕ ਪਤਾ ਹੈ ਕਿ ਇਹਦੇ ਨਾਲ ਕੋਈ ਫਰਕ ਪੈਣਾ ਹੈ, ਤੇ ਉਮੀਦ ਤੇ ਜੀ ਦੁਨੀਆ ਕਾਇਮ ਹੈ, ਮੈਂ ਵੀ ਉਮੀਦ ਤੇ ਕਾਇਮ ਹਾਂ ਜੀ। ਚਲੋ ਜੀ, ਤੇ ਪਏਗਾ ਜੀ ਫਰਕ, ਜ਼ਰੂਰ ਪਏਗਾ, ਪੈ ਵੀ ਰਿਹਾ ਧੀਰੇ ਧੀਰੇ ਤੇ ਹੋਰ ਵੀ ਪਏਗਾ ਜੀ। ਇੰਨਾ ਚੱਲਣ ਫਿਰਨ ਲੱਗ ਗਈ ਹਾਂ ਤੇ ਫਿਰ ਹੋਰ ਵੀ ਹੋ ਜਾਏਗਾ ਜੀ। ਤੇ ਚਲੋ ਜੀ, ਆਪਣੀ ਚੀਆ ਸੀਡ ਪੀ ਲੈਂਦੇ ਹਾਂ। ਭਰੋਸੇ ਤੇ ਹੀ ਕੰਮ ਚੱਲਦੇ ਨੇ ਸਾਰੇ, ਤੇ ਸੀਡਸ ਤੇ ਜੀ ਭਰੋਸਾ ਕਰ ਸਕਦੇ ਹਾਂ, ਪਰ ਬਾਹਰ ਦੀਆਂ ਦਵਾਈਆਂ ਤੇ ਭਰੋਸਾ ਨਹੀਂ ਕਰ ਸਕਦੇ। ਤੇ ਦੇਖ ਲਓ ਜੀ, ਭਾਵੇਂ ਜਿੰਨਾ ਮਰਜ਼ੀ ਬੁਖਾਰ ਏ, ਮੂੰਹ ਸੁੱਜਿਆ, ਸਭ ਕੁਛ ਹੋਇਆ, ਪਰ ਫਿਰ ਮੈਂ ਉੱਠ ਗਈ ਤੇ ਮੈਂ ਜ਼ਿਆਦਾ ਕੋਈ ਬਾਹਰ ਦੀ ਦਵਾਈ ਨਹੀਂ ਖਾਧੀ। ਮੈਂ ਮੈਡੀਸਨ ਨੂੰ ਇਗਨੋਰ ਕਰਤਾ ਬਿਲਕੁਲ ਆਪਣੀ ਲਾਈਫ 'ਚੋਂ। ਇੱਕ ਕੋਂਬੀਫਲੇਮ ਖਾਧੀ ਸੀ ਬਸ ਮੈਂ। ਤੇ ਦੇਖ ਲਓ, ਮੈਂ 4 ਦਿਨ, 5 ਦਿਨ ਮੈਨੂੰ ਲਗਾਤਾਰ ਐਵੇਂ ਲੱਗਿਆ, ਬੁਖਾਰ ਉਤਰਦਾ ਚੜ੍ਹਦਾ ਲੱਗਦਾ। ਦੇਖੋ, ਆਪ ਜੀ ਨੂੰ ਮੈਂ ਦੱਸਾਂ ਨਾ, ਮੈਂ ਕੋਈ ਵੀ ਮੈਡੀਸਨ ਨਹੀਂ ਖਾਂਦੀ ਬਾਹਰ ਦੀ। ਮੈਡੀਸਨ ਨਹੀਂ ਖਾਣੀ ਚਾਹੀਦੀ। ਬਸ ਮੈਂ ਆਪ ਨੂੰ ਇਹੀ ਗੱਲ ਸਮਝਾ ਰਹੀ ਹਾਂ ਕਿ ਮੈਡੀਸਨ ਅਵੋਇਡ ਕਰੋ ਔਰ ਆਪਣੇ ਘਰ ਦੀ ਦੇਸੀ ਚੀਜ਼ਾਂ ਨੂੰ ਲਓ, ਤੇ ਘਰ ਦੇ ਵਿੱਚੋਂ ਹੀ ਬੜਾ ਕੁਛ ਨਿਕਲ ਜਾਂਦਾ ਹੈ ਆਪਣੇ ਇਲਾਜ ਵਾਸਤੇ, ਤੇ ਉਹਦੇ ਨਾਲ ਲਓ ਤੇ ਆਪਣੇ ਆਪ ਨੂੰ ਠੀਕ ਕਰੋ ਜੀ। ਬਸ ਮੈਂ ਤੇ ਇਹੀ ਸੋਚਦੀ ਹਾਂ।
1 hour later.
ਤੇ ਬਸ ਜੀ, ਹੁਣ ਲੰਚ ਰੈਡੀ ਏ, ਚਾਵਲ ਔਰ ਸਬਜ਼ੀ ਤਿਆਰ ਨੇ। ਤੇ ਮੈਂ ਜਸ ਲਈ ਵੀ ਪਾ ਲਾਂਗੀ ਚੀਨੀ ਚਾਵਲ, ਤੇ ਮੈਂ ਆਪਣੇ ਵਾਸਤੇ ਵੀ ਪਾ ਲਾਂਗੀ ਸਬਜ਼ੀ ਔਰ ਚਾਵਲ, ਤੇ ਨਾਲ ਮੈਂ ਲੈ ਲਾਂਗੀ ਥੋੜ੍ਹਾ ਜਿਹਾ ਸਲਾਦ। ਸਲਾਦ ਹੀ ਮੈਂ ਲਾਂਗੀ ਸਿਰਫ ਪਿਆਜ਼। ਤੇ ਬਸ ਜੀ, ਉਸ ਤੋਂ ਬਾਅਦ ਜੀ ਅਸੀਂ ਬੈਠ ਕੇ ਖਾਵਾਂਗੇ ਲੰਚ, ਕਿਉਂਕਿ ਰੌਨਕ ਅਜੇ ਨਹਾ ਧੋ ਰਿਹਾ, ਉਹਨੂੰ ਟਾਈਮ ਲੱਗਣਾ ਹੈ। ਤੇ ਆਪ ਸਭ ਨੂੰ ਵਲੌਗ ਪਸੰਦ ਆਏ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਪਿਆਰਾ ਜਿਹਾ ਕਮੈਂਟ ਕਰਨਾ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ ਬਖਸ਼ਣ। ਤੇ ਇਹ ਸਭ ਮੇਰੀ ਮੋਸਟ ਫੇਵਰੇਟ ਸਬਜ਼ੀ ਏ ਵੜੀਆਂ ਆਲੂ ਦੀ, ਮੇਰੇ ਘਰ 'ਚ ਵੀ ਸਭ ਨੂੰ ਪਸੰਦ ਏ ਤੇ ਸਾਡੇ ਪੰਜਾਬੀਆਂ ਨੂੰ ਸਾਰਿਆਂ ਨੂੰ ਇਹ ਸਬਜ਼ੀ ਪਸੰਦ ਆਉਂਦੀ ਏ ਵੜੀਆਂ ਆਲੂ ਦੀ। ਤੇ ਬਸ ਵੜੀਆਂ ਦਾ ਫਰਕ ਹੁੰਦਾ ਹੈ, ਕੋਈ ਮੂੰਗ ਦਾਲ ਦੀ ਤੇ ਕੋਈ ਮਾਂਹ ਦੀ ਦਾਲ ਦੀ। ਤੇ ਠੀਕ ਹੈ ਜੀ, ਤੇ ਲੰਚ ਕਰ ਲਾਂਗੇ, ਫਿਰ ਆਪ ਨੂੰ ਮਿਲਾਂਗੇ ਅਗਲੇ ਵਲੌਗ ਵਿੱਚ। ਓਕੇ ਜੀ, ਬਾਏ ਬਾਏ।